ਇਸੇ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਤਿਕਾਰ ਬਰਾਬਰ ਦਿੱਤਾ ਔਰਤ ਨੂੰ, ਬੀਬੀ ਨੂੰ। ਬਹੁਤ ਗੁਲਾਮ ਸੀ ਔਰਤ ਲੰਘੇ ਸਮੇਂ ਵਿੱਚ, ਹੁਣ ਗੁਰਮੁਖੋ ਬਹੁਤ ਆਜ਼ਾਦ ਹੋ ਗਏ। ਅੱਜ ਬੀਬੀ ਔਰਤ ਜਾਤ ਬਹੁਤ ਆਜ਼ਾਦ ਹੋ ਗਈ, ਗੁਲਾਮੀ ਦੀਆਂ ਜੰਜੀਰਾਂ ਟੁੱਟ ਗਈਆਂ। ਪਰ ਗੁਰਮੁਖੋ ਐਸੀ ਆਜ਼ਾਦੀ ਮਿਲੀ, ਗੁਰਮੁਖੋ ਕੋਈ ਪਰਦਾ ਹੀ ਨਹੀਂ ਰਿਹਾ। ਹੈ ਕੋਈ ਅੱਜ ਪਰਦਾ? ਦਸ ਬਾਰਾਂ ਸਾਲ ਦੀ ਬੱਚੀ ਤੋਂ ਲੈ ਕੇ ਚਿੱਟੇ ਧੌਲੇ ਸਿਰ ਵਿੱਚ ਬੀਬੀ ਦੇ ਆਏ ਨੇ, ਉਹ ਵੀ ਗੁਰਮੁਖੋ ਆ ਸੋਸ਼ਲ ਮੀਡੀਆ ਤੇ ਨੱਚਦੀਆਂ ਵੇਖੀਆਂ। ਕੀ ਕਰੋਗੇ? ਸ਼ਰਮਾਂ ਦੀ ਗੱਲ ਹੈ, ਜਿਹੜੇ ਘਰਾਂ ਦੇ ਵਿੱਚ ਬੀਬੀ ਸਿਰ ਤੋਂ ਕੱਪੜਾ ਲਏ ਬਿਨਾਂ, ਆਪਦੀ ਚੁੰਨੀ ਲਏ ਬਿਨਾਂ ਦਰਵਾਜ਼ਾ ਨਹੀਂ ਸੀ ਟੱਪਦੇ, ਵਿਹੜੇ ਵਿੱਚ ਝਾੜੂ ਲਾਉਣਾ, ਬੀਬੀਆਂ ਚੁੰਨੀ ਲਏ ਤੋਂ ਬਿਨਾਂ ਝਾੜੂ ਤੱਕ ਨਹੀਂ ਸੀ ਲਾਉਂਦੀਆਂ। ਪਰ ਅੱਜ ਔਰਤ ਬੀਬੀ ਨੂੰ, ਬੀਬੀ ਸਮਾਜ ਨੂੰ, ਔਰਤ ਸਮਾਜ ਨੂੰ ਇੰਨੀ ਕੁ ਆਜ਼ਾਦੀ ਮਿਲ ਗਈ ਕਿ ਚੁੰਨੀ ਭੁੱਲ ਹੀ ਗਈਆਂ। ਯਾਦ ਰੱਖਿਓ ਗੁਰਮੁਖੋ, ਆਜ਼ਾਦੀ ਬਹੁਤ ਚੰਗੀ ਹੁੰਦੀ ਹੈ, ਪਰ ਆਜ਼ਾਦੀ ਦਾ ਦੁਰਉਪਯੋਗ ਸਾਨੂੰ ਨਰਕ ਵਿੱਚ ਖਿੱਚ ਕੇ ਲੈ ਜਾਂਦਾ ਹੈ, ਨਰਕ ਵਿੱਚ ਖਿੱਚ ਕੇ ਲੈ ਜਾਂਦਾ ਹੈ। ਇਹ ਜਿਹੜੀ ਆਜ਼ਾਦੀ ਹੈ, ਇੱਕ ਦਿਨ ਬੰਦਿਆਂ ਦੀ ਨਫ਼ਰਤ ਦਾ ਕਾਰਨ ਬਣੂਗੀ ਇਹ ਆਜ਼ਾਦੀ। ਅੱਜ ਕਿੰਨੇ ਕੇਸ, ਕਿੰਨੀਆਂ ਗੱਲਾਂ ਸੁਣੀ ਦੀਆਂ ਨੇ ਕਿ ਭਾਈ ਕਹਿੰਦਾ ਸੀ ਵੀ ਭਾਈ ਤੂੰ ਇਉਂ ਨਾ ਕਰ। ਇੰਟਰਨੈਟ ਚਲਾਉਣ ਵਿੱਚ ਹੀ ਕਿੰਨੀਆਂ ਕਿੰਨੀਆਂ ਹੀ ਗੁਰਮੁਖੋ ਕੇਸ ਆਏ ਕੁੱਟਮਾਰ ਦੇ, ਈਵਨ ਕਿ ਗੁਰਮੁਖੋ ਕਤਲਾਂ ਤੱਕ ਵੀ ਹੋ ਗਏ। ਕਹਿੰਦੇ ਪਿਤਾ ਧੀ ਨੂੰ ਰੋਕਦਾ ਸੀ, ਘਰ ਵਾਲਾ ਘਰ ਵਾਲੀ ਨੂੰ ਰੋਕਦਾ ਸੀ। ਇਹ ਇੱਥੇ ਤੱਕ ਕਹਿੰਦੇ ਬੱਚਾ ਆਪਣੀ ਮਾਂ ਨੂੰ ਕਹਿੰਦਾ ਸੀ, ਮਾਂ ਤੂੰ ਨੈਟ ਤੇ ਵੀਡੀਓ ਨਾ ਪਾ। ਕਹਿੰਦੇ ਪੁੱਤ ਨੇ ਮਾਂ ਨੂੰ ਹੀ ਮਾਰ ਤੱਕ ਕੇ ਕਹਿੰਦਾ ਮੇਰੀ ਗੱਲ ਨਹੀਂ ਸੀ ਸੁਣਦੀ। ਸੱਚ ਇਹ ਹੈ ਅੱਜ ਦੀਆਂ। ਇਹਦਾ ਕਾਰਨ ਕੀ ਬਣਿਆ ਵੀ? ਇਹ ਕਾਰਨ ਆਜ਼ਾਦੀ ਦਾ ਦੁਰਉਪਯੋਗ ਕਰਨਾ। ਸਾਨੂੰ ਤੇ ਮਹਾਨਤਾ ਤੇ ਬਰਾਬਰਤਾ ਗੁਰੂ ਨਾਨਕ ਸਾਹਿਬ ਨੇ ਦੇ ਦਿੱਤੀ ਸੀ, ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ। ਪਰ ਗੁਰਮੁਖੋ ਅੱਜ ਇੰਨੀ ਕੁ ਸ਼ਰਮ ਹਯਾ ਉੱਡ ਗਈ, ਉਡਾਰੀ ਮਾਰ ਗਈ। ਗੁਰਮੁਖੋ ਕਈ ਵਾਰ ਕਈ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਵਿੱਚ ਵੀ ਇਦਾਂ ਦੇ ਵਸਤਰ ਪਾ ਕੇ ਬੱਚੀਆਂ ਬੀਬੀਆਂ ਆ ਜਾਂਦੀਆਂ ਨੇ। ਗੁਰਮੁਖੋ ਪ੍ਰਚਾਰਕਾਂ ਨੂੰ ਸ਼ਰਮ ਆਉਣੀ ਆਉਣ ਲੱਗ ਜਾਂਦੀ ਹੈ ਕਿ ਅਸੀਂ ਬਹੁਤ ਕਹਿੰਦੇ ਆ ਵੀ ਨਾ ਭਾਈ ਇਹ ਕੰਮ ਨਾ ਕਰੋ, ਇਹ ਤੁਹਾਨੂੰ ਨਫ਼ਰਤ ਦਾ ਕਾਰਨ ਬਣਾ ਦੇਣਾ ਇੱਕ ਦਿਨ ਇਹ ਆਜ਼ਾਦੀ ਨੇ।